ਬ੍ਰਹਮ ਗਿਆਨੀ ਏਕ ਊਪਰ ਆਸ।
ਜਿਹੜੇ ਬ੍ਰਹਮ ਗਿਆਨੀ ਉਹਨਾਂ ਦੀ ਇੱਕ ਅਕਾਲ ਪੁਰਖ ਦੇ ਉੱਪਰ ਹੀ ਆਸ ਹੈ ਤੇ ਇੱਕ ਆਸਾ ਤੋਂ ਉੱਪਰ ਹੋ ਗਿਆ ਉਹ।
ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼।
ਬ੍ਰਹਮ ਵੇਤਿਆਂ ਦਾ ਕਦੇ ਨਾਸ ਨਹੀਂ ਹੁੰਦਾ ਹੈ।
ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ।
ਜਿਵੇਂ ਇੱਕ ਇਸ ਪ੍ਰਕਾਰ ਬ੍ਰਹਮ ਵੇਤੇ ਸਨ ਮਹਾਂਪੁਰਖ, ਉਹਨਾਂ ਦੇ ਤਾਈਂ ਕਿਸੇ ਸ਼ਾਹੂਕਾਰ ਨੇ ਲਾਲਚ ਆ ਕੇ ਕਤਲ ਕਰ ਦਿੱਤਾ। ਜਦੋਂ ਉਹਨੂੰ ਕਸਾਈ ਨੂੰ ਦੇਤਾ, ਮਾਸ ਵੇਚਣ ਲੱਗਾ, ਉਸ ਵੇਲੇ ਕਸਾਈ ਨੂੰ ਆ ਕੇ ਕਿਸੇ ਸਿਪਾਹੀ ਨੂੰ ਪੁੱਛਿਆ, ਮਾਸ ਤੇਰੇ ਕੋਲ ਹੈ ਸੇਰ? ਇਹ ਕਹਿੰਦਾ ਵੀ ਸੇਰ ਤਾਂ ਨਹੀਂ, ਪਾਈਆ ਹੈ। ਸੰਤਾਂ ਨੇ ਕਿਹਾ ਸੇਰ ਹੁੰਨੇ ਪਾਈਆ ਨਹੀਂ। ਇਹ ਕਹਿਣ ਤੋਂ ਸਿਪਾਹੀ ਕਹਿਣ ਲੱਗਾ, ਤੂੰ ਕੌਣ ਹੈ, ਜਿਉਂਦਾ ਹੋ ਸਕਦਾ? ਕਹਿੰਦੇ ਸਾਡਾ ਕੀ ਵਿਗੜਿਆ ਹੈ, ਸਾਡੇ ਉੱਤੇ ਚਾਦਰ ਪਾ ਕੇ ਮਹਾਰਾਜ ਦਾ ਨਾਮ ਉਚਾਰੋ। ਇਹਨੂੰ ਸਿਪਾਹੀ ਨੇ ਨਾਮ ਉਚਾਰੇ ਤੇ ਜਿਉਂਦੇ ਹੋ ਗਏ। ਕਹਿੰਦੇ ਜੀ ਇਹ ਕਸਾਈ ਨੂੰ ਦੱਸੋ ਕੀ ਡੰਡ ਦਈਏ, ਇਹਨੂੰ ਘਾਣੀ ਪੀੜੀਏ, ਕਿਵੇਂ ਕਰੀਏ, ਬੇਲਣੇ 'ਚ ਵੇਲੀਏ। ਉਸ ਵੇਲੇ ਮਹਾਂਪੁਰਖਾਂ ਨੇ ਕੋਈ ਨਹੀਂ ਸੀ ਬਚਨ ਕੀਤਾ, ਬਖਸ਼ ਦਿੱਤਾ ਸੀ। ਇਸੇ ਪ੍ਰਕਾਰ ਕਹਿੰਦੇ ਹਨ,
ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼।
ਬ੍ਰਹਮ ਵੇਤੇ ਦਾ ਕਦੇ ਨਾਸ ਨਹੀਂ ਹੁੰਦਾ, ਸਦਾ ਅਸੰਗ ਹਨ।
ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ।
ਜਿਹੜੇ ਬ੍ਰਹਮ ਗਿਆਨੀ ਉਹਨਾਂ ਦੇ ਗਰੀਬੀ ਹਿਰਦੇ 'ਚ ਹਰ ਵਕਤ ਸਮਾਈ ਰਹਿੰਦੀ ਹੈ, ਸਮਾਹਾ ਆਨੰਦ ਬਣਿਆ ਰਹਿੰਦਾ, ਸਮਾੜਾ ਬਣਿਆ ਰਹਿੰਦਾ ਹੈ।
ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ।
ਬ੍ਰਹਮ ਗਿਆਨੀ ਪਰਉਪਕਾਰ ਦਾ ਉਤਸ਼ਾਹ ਰੱਖਦੇ ਹਿਰਦੇ ਵਿੱਚ, ਹਰ ਵਕਤ ਦੁਸ਼ਮਣਾਂ ਦੇ ਉੱਤੇ ਵੀ ਉਪਕਾਰ ਸਹਾਇਤਾ ਕਰਦੇ ਹਨ।
ਬ੍ਰਹਮ ਗਿਆਨੀ ਕੈ ਨਾਹੀ ਧੰਦਾ।
ਪਰ ਬ੍ਰਹਮ ਗਿਆਨੀ ਧੰਦਾ ਨਹੀਂ ਉਹਨਾਂ ਦੇ ਅੰਦਰ ਹੈ। ਮਨ ਤੇ ਬਿਸਰੇ ਸਗਲੋ ਧੰਦਾ ਗੁਰ ਕੀ ਚਰਨੀ ਲਾਏ। ਉਹਨਾਂ ਦੇ ਮਨ ਦੀ ਦੌੜ ਨਹੀਂ, ਜਿਵੇਂ ਆਪਾਂ ਵਿਹਲੇ ਬੈਠ ਰਹੀਏ ਤੇ ਧੰਦੇ ਕਰਦੇ ਰਹੀਏ, ਇਹ ਨਹੀਂ ਗੱਲ ਹੈ। ਉਹ ਸਰੀਰ ਕਰਕੇ ਪਰਉਪਕਾਰ ਦਾ ਉਤਸ਼ਾਹ ਹੈ, ਕੋਈ ਧੰਦਾ ਨਹੀਂ ਅੰਦਰੋਂ ਕਰਦੇ, ਕਰਦੇ ਹੋਏ ਨਾ ਕਰਦੇ ਹਨ।
ਬ੍ਰਹਮ ਗਿਆਨੀ ਲੈ ਧਾਵਤ ਬੰਧਾ।
ਜਿਵੇਂ ਬੱਚੇ ਦੀ ਚੇਸ਼ਟਾ ਹੁੰਦੀ ਹੈ, ਪੰਘੂੜੇ ਤੇ ਪਾਇਆ ਬੱਚਾ ਹੱਥ ਹਿਲਾਉਂਦਾ, ਖੇਲਦਾ, ਪੈਰ ਮਾਰਦਾ, ਕੋਈ ਜੰਗ ਥੋੜੋ ਕਰਦਾ, ਉਹ ਸ਼ਸਤਰ ਥੋੜੇ ਪਾਉਂਦਾ, ਖੇਲਦਾ ਪੰਘੂੜੇ ਤੇ ਪਿਆ, ਧੰਦਾ ਨਹੀਂ ਉਹਨਾਂ ਦੀ ਕਿਰਿਆ ਹੈ। ਉਹ ਚੇਸ਼ਟਾ ਕਰਕੇ ਦੁਨੀਆ ਤੇ ਉਹ ਪਰਉਪਕਾਰ ਹੋ ਜਾਂਦਾ, ਵਾਸਤਵ ਤੇ ਉਹਨਾਂ ਧੰਦਾ ਕੋਈ ਨਹੀਂ ਹੈ।
ਬ੍ਰਹਮ ਗਿਆਨੀ ਲੈ ਧਾਵਤ ਬੰਧਾ।
ਬ੍ਰਹਮ ਗਿਆਨੀਆਂ ਨੂੰ ਜਿਹੜਾ ਮਨ ਦੌੜਦਾ ਫਿਰਦਾ ਸੀ, ਲੈ ਕੇ ਕੈਦੀ ਕਰ ਲਿਆ, ਬੰਨ ਲਿਆ ਸੰਦਮ ਸਾਧਨਾ ਦੇ ਨਾਲ।
ਬ੍ਰਹਮ ਗਿਆਨੀ ਕੈ ਹੋਏ ਸੋ ਭਲਾ।
ਬ੍ਰਹਮ ਗਿਆਨੀਆਂ ਦੇ ਜੋ ਕੁਝ ਹੁੰਦਾ ਉਹ ਭਲਾ ਹੀ ਹੁੰਦਾ ਹੈ, ਰਜਾਵ ਵਿੱਚ ਚੱਲਦੇ ਹਨ।
ਬ੍ਰਹਮ ਗਿਆਨੀ ਸੁਫਲ ਫਲਾ।
ਬ੍ਰਹਮ ਗਿਆਨੀ ਸਹਿਤ ਗਿਆਨ ਫਲਦੇ ਫਲਦੇ ਹੈ, ਸਰਵਣ ਮੰਨਣ ਗਿਆਨ ਨਿਧਿਆਸਨ ਆਦਿਕ ਤੱਤ ਦਾ ਸੋਧਨ ਰੂਪ ਗਿਆਨ ਕਰਕੇ, ਸਰਵਣ ਗਿਆਨ ਮੰਨਣ ਗਿਆਨ ਨਿਧਿਆਸਨ ਕਰਕੇ ਸ੍ਰੇਸ਼ਟ ਫਲਾਂ ਕਰਕੇ ਫਲਦੇ ਹਨ।
ਬ੍ਰਹਮ ਗਿਆਨੀ ਸੰਗ ਸਗਲ ਉਧਾਰ।
ਬ੍ਰਹਮ ਗਿਆਨੀਆਂ ਦੀ ਸੰਗਤ ਕਰਨ ਵਾਲਿਆਂ ਦਾ ਸਾਰਿਆਂ ਦਾ ਆਧਾਰ ਹੋ ਜਾਂਦਾ ਜੋ ਸੰਗਤ ਕਰੇਗਾ।
ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।
ਸਤਿਗੁਰੂ ਜੀ ਕਹਿੰਦੇ ਬ੍ਰਹਮ ਵੇਤਿਆਂ ਤਾਂ ਸਾਰਾ ਸੰਸਾਰ ਹੀ ਜਪਦਾ, ਉਹਦਾ ਹੀ ਜਾਪ ਕਰਦੇ, ਬ੍ਰਹਮ ਰੂਪ ਹਨ ਉਹ।
ਬ੍ਰਹਮ ਗਿਆਨੀ ਕੈ ਏਕੈ ਰੰਗ।
ਬ੍ਰਹਮ ਗਿਆਨੀ ਅੰਦਰ ਇੱਕ ਰੰਗ, ਇੱਕੋ ਹੀ ਰੂਪ ਵਾਹਿਗੁਰੂ ਚ ਮਿਲੇ ਰਹਿੰਦੇ, ਇੱਕੋ ਹੀ ਪਰਮੇਸ਼ਰ ਦਾ ਪ੍ਰੇਮ ਹੈ, ਰੰਗ ਚੜਿਆ ਆਨੰਦ ਹੈ, ਇੱਕ ਰੰਗ ਇੱਕ ਰਸ ਰਹਿੰਦੇ ਹਨ।
ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ।
ਬ੍ਰਹਮ ਗਿਆਨੀ ਤਾਂ ਵਾਹਿਗੁਰੂ ਸਰਗੁਣ ਸਰੂਪ ਧਾਰ ਕੇ ਨਾਲ ਰਹਿੰਦਾ ਹੈ।
ਬ੍ਰਹਮ ਗਿਆਨੀ ਕੈ ਨਾਮ ਆਧਾਰ।
ਬ੍ਰਹਮ ਗਿਆਨੀਆਂ ਦੇ ਅੰਦਰ ਜੀਵਨ ਮੁਕਤੀ ਵਾਸਤੇ ਨਾਮ ਦਾ ਆਸਰਾ ਹੈ।
ਬ੍ਰਹਮ ਗਿਆਨੀ ਕੈ ਨਾਮ ਪਰਵਾਰ।
ਬ੍ਰਹਮ ਵੇਤਿਆਂ ਦੇ ਹਿਰਦੇ 'ਚ ਨਾਮ ਹੀ ਪਰਮੇਸ਼ਰ ਦਾ ਸਤ ਸਰੂਪ ਹੀ ਪਰਿਵਾਰ ਹੈ, ਦੈਵੀ ਸੰਪਦਾ ਰੂਪ।
ਬ੍ਰਹਮ ਗਿਆਨੀ ਸਦਾ ਸਦ ਜਾਗਤ।
ਬ੍ਰਹਮ ਗਿਆਨੀ ਤਾਂ ਸਦਾ ਗਿਆਨ ਅਵਸਥਾ ਵਿੱਚ ਅਗਿਆਨ ਦੀ ਨੀਂਦ ਤੋਂ ਜਾਗ ਕਰਕੇ ਸਦਾ ਸਦਾ ਵਿਦਿਆ ਦੀ ਨੀਂਦ ਨਹੀਂ ਕਦੇ ਆਉਂਦੀ, ਜਾਗਦੇ ਹਨ।
ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ।
ਬ੍ਰਹਮ ਗਿਆਨੀ ਜਿਹੜੇ ਹੰਕਾਰ ਵਾਲੀ ਬੁੱਧੀ ਅੰਦਰੋਂ ਛੱਡ ਦਿੰਦੇ ਹਨ।
ਬ੍ਰਹਮ ਗਿਆਨੀ ਕੈ ਮਨ ਪਰਮਾਨੰਦ।
ਬ੍ਰਹਮ ਗਿਆਨੀਆਂ ਦੇ ਮਨ ਦੇ ਵਿੱਚ ਪਰਮਾਨੰਦ ਸਰੂਪ ਵਸਿਆ ਹੋਇਆ ਹੈ।
ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ।
ਬ੍ਰਹਮ ਗਿਆਨੀਆਂ ਦੇ ਘਰ ਹਿਰਦੇ 'ਚ ਸਦਾ ਪਰਮੇਸ਼ਰ ਦਾ ਆਨੰਦ ਸੁਖਿਆਤ ਹੈ।
ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ।
ਬ੍ਰਹਮ ਗਿਆਨੀਆਂ ਦਾ ਸਹਿਜ ਸੁਖ ਸਰੂਪ ਵਿੱਚ ਟਿਕਾ ਹੈ।
ਨਾਨਕ ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼।
ਸਤਿਗੁਰੂ ਜੀ ਕਹਿੰਦੇ ਜੇ ਬ੍ਰਹਮ ਵੇਤੇ ਹੈ ਉਹਨਾਂ ਦਾ ਕਦੇ ਨਾਸ ਨਹੀਂ ਹੁੰਦਾ, ਸਰੂਪ ਕਰਕੇ ਉਹ ਸੱਚੇ ਆਨੰਦ ਰੂਪ ਹਨ।
ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ।
ਬ੍ਰਹਮ ਗਿਆਨੀ ਤਾਂ ਬ੍ਰਹਮ ਸਰੂਪ ਦੇ ਬੇਤਾ ਜਾਣੂ ਹਨ।
ਬ੍ਰਹਮ ਗਿਆਨੀ ਏਕ ਸੰਗ ਹੇਤਾ।
ਬ੍ਰਹਮ ਗਿਆਨੀਆਂ ਦਾ ਇੱਕ ਵਾਹਿਗੁਰੂ ਨਾਲ ਹੀ ਹਿਤ ਪ੍ਰੇਮ ਹੈ।
ਬ੍ਰਹਮ ਗਿਆਨੀ ਕੈ ਹੋਏ ਅਚਿੰਤ।
ਬ੍ਰਹਮ ਗਿਆਨੀਆਂ ਦੇ ਜੋ ਕੁਝ ਹੁੰਦਾ ਅਚਨਚੇਤ ਸੁਤੇ ਸਿੱਧ ਹੁੰਦਾ ਜਾਂਦਾ ਹੈ, ਚਿਤਵਣੀ ਨਹੀਂ ਕਰਦੇ ਵੀ ਐ ਹੋਣਾ ਚਾਹੀਦਾ ਹੈ। ਸਰਬ ਚਿੰਤਾ ਤੋਂ ਰਹਿਤ ਹੋਣੇ ਕਰਕੇ ਜੋ ਕੁਝ ਹੁੰਦਾ ਹੁੰਦਾ ਰਜਾ ਵਿੱਚ,
ਬ੍ਰਹਮ ਗਿਆਨੀ ਕਾ ਨਿਰਮਲ ਮੰਤ।
ਜੋ ਕੁਝ ਹੁੰਦਾ ਉਹਦੇ ਚਿੰਤਾ ਨਹੀਂ ਕਰਦੇ ਕਿ ਐ ਕਿਉਂ ਹੋ ਗਿਆ, ਇਹ ਹੋਣਾ ਚਾਹੀਦਾ ਸੀ।
ਬ੍ਰਹਮ ਗਿਆਨੀ ਕਾ ਨਿਰਮਲ ਮੰਤ।
ਬ੍ਰਹਮ ਗਿਆਨੀਆਂ ਦਾ ਜਿਹੜਾ ਮੰਤਰ ਹੈ, ਉਪਦੇਸ਼ ਹੈ, ਉਹ ਨਿਰਮਲ ਉੱਜਲ ਹੈ।
ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ।
ਜਿਨ੍ਹਾਂ ਨੂੰ ਮੇਰਾ ਵਾਹਿਗੁਰੂ ਬ੍ਰਹਮ ਗਿਆਨੀ ਸਾਧ ਸੰਗਤ ਜੀ ਬਣਾ ਦਿੰਦਾ ਹੈ ਆਪ।
ਬ੍ਰਹਮ ਗਿਆਨੀ ਕਾ ਵੱਡ ਪ੍ਰਤਾਪ।
ਬ੍ਰਹਮ ਗਿਆਨੀ ਦਾ ਬਹੁਤ ਵੱਡਾ ਤੇਜ ਪ੍ਰਤਾਪ ਹੈ, ਉਹਨਾਂ ਦੇ ਬਰਾਬਰ ਨਹੀਂ ਕੋਈ ਹੋ ਸਕਦਾ।
ਬ੍ਰਹਮ ਗਿਆਨੀ ਕਾ ਦਰਸ ਵੱਡ ਭਾਗੀ ਪਾਈਐ।
ਬ੍ਰਹਮ ਗਿਆਨੀ ਦਰਸ਼ਨ ਵੱਡਿਆਂ ਉਤੋਂ ਭਾਗਾਂ ਕਰਕੇ ਪਾਈਦੇ ਹਨ।
ਬ੍ਰਹਮ ਗਿਆਨੀ ਕੋ ਬਲ ਬਲ ਜਾਈਐ।
ਮਹਾਰਾਜ ਨੇ ਜਿਹੜੇ ਬ੍ਰਹਮ ਗਿਆਨੀ ਬਣਾਏ ਉਹਨਾਂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਈਏ ਸਦਾ ਸਦਾ ਮਨ ਬਾਣੀ ਸਰੀਰ ਕਰਕੇ।
ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ।
ਸ਼ਿਵ ਜੀ ਵੀ ਬ੍ਰਹਮ ਵੇਤਿਆਂ ਦੇ ਰਹਿੰਦਾ ਭਾਲਦਾ ਫਿਰਦਾ ਹੈ।
ਨਾਨਕ ਬ੍ਰਹਮ ਗਿਆਨੀ
ਨਹੀਂ ਪ੍ਰਿਥਵੀ ਦੇ ਈਸ਼ਵਰ ਕੇ ਰਾਜੇ ਵੀ ਭਾਲਦੇ ਹੈ, ਸ਼ਿਵ ਜੀ ਭਾਲਦਾ ਤਾਂ ਕੀ ਹਰਜ ਹੈ। ਸੋ ਸਾਧ ਸੰਗਤ ਜੀ, ਉਹ ਮਹੇਸ਼ਰ ਸ਼ਿਵ ਜੀ ਇੱਕ ਵਾਰੀ ਇੱਕ ਸਾਧ ਸੰਗਤ ਜੀ ਪੰਡਤ ਸੀ, ਉਸ ਦੇ ਜੱਗ ਕਰਨ ਵਿੱਚ ਫਰਕ ਰਹਿ ਗਿਆ, ਉਹਦੇ ਪੁੱਤਰ ਪਿੰਗਲਾ ਪੈਦਾ ਹੋਇਆ, ਉਹਦੇ ਹੱਥ ਵੀ ਹੈ ਨਹੀਂ ਸੀ।
ਇਹ ਪੰਡਤ ਮਿਲ ਕਰਕੇ ਗਿਆਨ ਦੀ ਚਰਚਾ ਕਰਨ ਲੱਗੇ। ਬੱਚਾ ਉਹ ਪਿਛਲੇ ਕਰਮਾਂ ਦੇ ਫਲ ਕਰਕੇ ਗਿਆਨਵਾਨ ਸੀ। ਉਸ ਪੰਡਤ ਦੇ ਘਰ ਉਹਦਾ ਜਨਮ ਹੋਇਆ ਤੇ ਪੰਡਤ ਚਰਚਾ ਕਰਨ ਲੱਗੇ, ਜਦੋਂ ਬਈ ਗਿਆਨਵਾਨ ਸੌਂ ਜਾਂਦਾ ਹੈ ਉਦੋਂ ਨਾ ਅਗਿਆਨੀ ਵਰਗੀ ਹਾਲਤ ਹੁੰਦੀ ਹੋਣੀ ਹੈ, ਜਦੋਂ ਜਾਗਦਾ ਉਹਨੂੰ ਵਿਸ਼ੇਸ਼ ਗਿਆਨ ਰਹਿੰਦਾ ਹੋਣਾ ਹੈ, ਕੀ ਫਰਕ ਹੈ? ਪੰਡਤ ਨਿਰਣਾ ਨਾ ਕਰ ਸਕੇ, ਕਹਿੰਦੇ ਹਾਂ ਇਹ ਉਹ ਤਾਂ ਬੇਹੋਸ਼ੀ ਹੁੰਦੀ ਹੈ। ਇਉਂ ਸਾਰੇ ਕਹਿਣ ਲੱਗ ਗਏ। ਇਹ ਬੱਚਾ ਕਹਿਣ ਲੱਗਾ, ਹੇ ਪੰਡਤੋ ਤੁਸੀਂ ਹੈ ਤਾਂ ਸਾਰੇ ਵਿਦਵਾਨ, ਪਰ ਜੇ ਮੇਰੀ ਰਾਏ ਪੁੱਛੋ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਕੋਲੋਂ ਕਹਿਣ ਲੱਗਾ, ਜਦੋਂ ਬ੍ਰਹਮ ਗਿਆਨੀ ਸੌਂਦਾ ਉਦੋਂ ਸਤੋ ਗੁਣ ਚ ਬਿਰਤੀ ਲੀਨ ਹੁੰਦੀ ਹੈ, ਇਸ ਕਰਕੇ ਸਤੋ ਸੰਜਾਇ ਤੇ ਗਿਆਨਾ, ਗੀਤਾ ਜੀ ਕ੍ਰਿਸ਼ਨ ਜੀ ਨੇ ਲਿਖਿਆ, ਸਤੋ ਗੁਣ ਵਾਲੇ ਦੇ ਅੰਦਰ ਗਿਆਨ ਕਾਇਮ ਰਹਿੰਦਾ, ਉਹ ਗਿਆਨ ਦੇ ਚਿੱਤ ਦਾ ਸਥਿਤ ਹੁੰਦਾ ਹੈ, ਇਸ ਕਰਕੇ ਉਹ ਬੇਹੋਸ਼ੀ ਦੀ ਨੀਂਦ ਅਵਿਦਿਆ ਦੀ ਤਮੋ ਗੁਣ ਵਿੱਚ ਨਹੀਂ ਲੀਨ ਹੁੰਦੀ ਬਿਰਤੀ। ਇਉਂ ਗਿਆਨੀ ਦਾ ਜਿਹੜਾ ਸੌਣਾ ਉਹ ਵੀ ਵੱਖਰਾ ਹੈ ਦੂਸਰੇ ਅਗਿਆਨੀਆਂ ਨਾਲ। ਇਹ ਸੁਣ ਕੇ ਪੰਡਤ ਗੁੱਸੇ ਹੋ ਗਿਆ, ਉੱਤਰ ਤਾਂ ਠੀਕ ਸੀ। ਕਹਿੰਦਾ ਓਏ ਮੇਰੇ ਆਸਰੇ ਤੇਰੀ ਪਾਲਣਾ ਹੁੰਦੀ ਹੈ, ਤੇਰੇ ਹੱਥ ਨਹੀਂ ਪੈਰ ਨਹੀਂ, ਤੇ ਤੂੰ ਸਾਡੇ ਵਿਦਵਾਨਾਂ ਦੀ ਸਭਾ 'ਚ ਸਾਡੀ ਨਿਰਾਦਰੀ ਕਰਦਾ। ਇਉਂ ਗੁੱਸੇ ਦੇ ਨਾਲ ਇਹਨੂੰ ਕਹਿੰਦਾ ਵੇਖਾਂਗਾ। ਇਹ ਬੱਚਾ ਕਹਿੰਦਾ ਪਾਲਣਾ ਤਾਂ ਪਰਮੇਸ਼ਰ ਹੀ ਸਾਰਿਆਂ ਦੀ ਕਰਦਾ। ਇਹ ਸੁਣ ਕੇ ਗੁੱਸਾ ਖਾ ਕੇ ਪੰਡਤ ਨੇ ਆਪਦੇ ਪੁੱਤਰ ਨੂੰ, ਜਿਹੜਾ ਅੰਗਾਂ ਪੈਰਾਂ ਤੋਂ ਹੀਣਾ ਹੈ, ਉਹਨੂੰ ਜੰਗਲ ਛੱਡਿਆ। ਸੜਿਆ ਜੰਗਲ ਸੀ ਸਾਧ ਸੰਗਤ ਜੀ, ਜਿਹਦੇ ਬਾਗ ਬੂਟੇ ਦੇ ਪੱਤਰੇ ਪੁੱਤਰੇ ਵੀ ਹੈ ਨਹੀਂ ਸੀ। ਜਦੋਂ ਉੱਥੇ ਛੱਡ ਕੇ ਆ ਗਿਆ ਗੁੱਸੇ ਦੇ ਨਾਲ ਕ੍ਰੋਧ ਚ ਆ ਕੇ, ਮਹਾਰਾਜ ਐਸੀ ਕਿਰਪਾ ਹੋਈ, ਐਸੀ ਅੰਮ੍ਰਿਤ ਦੀ ਵਰਖਾ ਹੋਈ, ਸਾਰੇ ਬਿਰਛ ਫਲ ਪੱਤਰ ਫਲ ਆਦਿਕ ਸਾਰੇ ਲੱਗ ਗਏ। ਉੱਥੇ ਉਸ ਬੱਚੇ ਨੂੰ ਪੰਛੀ ਤੋੜ ਤੋੜ ਕੇ ਫਲ ਚੁੰਝਾਂ ਨਾਲ ਅੱਗੇ ਸਿੱਟ ਜਿਆ ਕਰਨ ਤੇ ਉਹ ਟੁੰਡਾਂ ਨਾਲ ਚੱਕ ਕੇ ਖਾ ਲਿਆ ਕਰੇ। ਇਸ ਪ੍ਰਕਾਰ ਮਹਾਰਾਜ ਸਾਹਿਬ ਦੀ ਪਾਲਣਾ ਕਰਨ ਲੱਗ ਗਿਆ। ਇਉਂ ਪਾਲਣਾ ਕਰਦਿਆਂ ਤੋਂ ਇੱਕ ਦਿਨ ਦੀ ਗੱਲ ਹੈ, ਨਾਰਦ ਮੁਨੀ ਦਰਸ਼ਨ ਕਰਨ ਵਾਸਤੇ ਆਇਆ। ਨਾਰਦ ਜਦੋਂ ਦਰਸ਼ਨ ਕਰਨ ਵਾਸਤੇ ਆਇਆ, ਇਹ ਪੰਡਤ ਹਰੀ ਸਿੰਘ ਜੀ ਦਾ ਜੀਵਨ ਚਰਿੱਤਰ ਉਹਦੇ ਚ ਪ੍ਰਸੰਗ ਆਉਂਦਾ ਹੈ। ਜਿਸ ਵੇਲੇ ਦਰਸ਼ਨ ਕਰਨ ਵਾਸਤੇ ਆਇਆ, ਉਸ ਵੇਲੇ ਨਾਰਦ ਨੇ ਕੀ ਦੇਖਿਆ, ਬਣ ਸਵਰਗ ਨਾਲੋਂ ਵੱਧ ਕੇ ਹੈ, ਬੜੇ ਬਾਗ ਬੂਟੇ ਸੋਹਣੇ ਬਿਰਛ ਲੱਗੇ ਹੈ। ਫਿਰਦਾ ਫਿਰਦਾ ਉਹ ਬੱਚੇ ਕੋਲੇ ਆ ਗਿਆ, ਬੱਚੇ ਨੂੰ ਨਮਸਕਾਰ ਕੀਤੀ। ਨਮਸਕਾਰ ਕਰਨ ਤੋਂ ਪੁੱਛਿਆ, ਨਾਰਦ ਮੈਨੂੰ ਜਾਣਦਾ? ਕਹਿੰਦੇ ਹਾਂ ਮਹਾਰਾਜ, ਤੁਸੀਂ ਬ੍ਰਹਮਾ ਦੇ ਪੁੱਤਰ ਹੋ, ਤੁਹਾਡਾ ਸਦਾ ਵਿਚਰਨ ਦਾ ਸੁਭਾਅ ਹੈ, Kirtan ਕਰਦੇ ਰਹਿੰਦੇ ਹੋ। ਸੁਣ ਕੇ ਕਹਿੰਦਾ ਵਰ ਮੰਗ। ਕਹਿਣ ਲੱਗਾ ਨਾਰਦ ਮੁਨੀ ਤੁਸੀਂ ਨਾਰਾਜ਼ ਨਾ ਹੋਇਓ, ਪ੍ਰਸੰਨ ਰਹੋ, ਤੁਸੀਂ ਵਰ ਦੱਸੋ ਮੈਨੂੰ ਕਰਮਾਂ ਅਨੁਸਾਰ ਦਿਓਗੇ ਕਿ ਉਲਟ? ਜੇ ਤਾਂ ਕਰਮਾਂ ਅਨੁਸਾਰ ਦਿਓਗੇ ਤਾਂ ਪਰਮੇਸ਼ਰ ਜੋ ਕੁਝ ਦੇਣਾ ਸੋ ਦੇ ਰਿਹਾ, ਤੇ ਮੈਂ ਤੁਹਾਥੋਂ ਕੀ ਵਰ ਮੰਗਾ? ਸੁਣ ਕੇ ਨਾਰਦ ਗੁੱਸੇ ਨਹੀਂ ਹੋਇਆ, ਬੜਾ ਖੁਸ਼ ਹੋਇਆ। ਕਹਿੰਦੇ ਵੀ ਇਹ ਤਾਂ ਬ੍ਰਹਮ ਗਿਆਨੀ ਹੈ, ਬੜਾ ਨਿਸ਼ਕਾਮੀ ਹੈ।
ਇਹ ਚੱਲ ਕੇ ਦੱਸੀਏ ਬਾਕੀ ਦੇ ਦੇਵਤਿਆਂ ਨੂੰ ਵੀ। ਇੰਦਰ ਕੋਲੇ ਗੱਲ ਕੀਤੀ, ਇੰਦਰ ਵੀ ਤਿਆਰ ਹੋ ਗਿਆ ਦਰਸ਼ਨਾਂ ਨੂੰ। ਸ਼ਿਵਾਂ ਕੋਲੇ ਗਿਆ, ਸ਼ਿਵ ਜੀ ਵੀ ਤਿਆਰ ਹੋ ਗਏ, ਵਿਸ਼ਨੂੰ ਜੀ ਵੀ ਤਿਆਰ ਹੋ ਗਏ, ਬ੍ਰਹਮਾ ਵੀ ਤਿਆਰ ਹੋ ਗਿਆ। ਚਾਰੇ ਦੇਵਤੇ ਇਸ ਬੱਚੇ ਦੇ ਕੋਲੇ ਆਏ। ਪਹਿਲਾਂ ਇੰਦਰ ਪ੍ਰਗਟ ਹੋ ਕਹਿੰਦਾ ਵਰ ਮੰਗ। ਕਹਿਣ ਲੱਗਾ ਤੂੰ ਮੈਨੂੰ ਜਾਣਦਾ? ਕਿ ਹਾਂ, ਤੂੰ ਸਵਰਗ ਦਾ ਰਾਜਾ ਇੰਦਰ ਹੈ, ਐਰਾਵਤ ਹਾਥੀ ਤੇ ਸਵਾਰ ਹੋਣ ਵਾਲਾ ਹੈ, ਤੇਤੀ ਕਰੋੜ ਦੇਵਤਾ ਤੇਰੀ ਆਗਿਆ ਚੱਲਦਾ ਹੈ। ਕਹਿੰਦੇ ਵਰ ਮੰਗ। ਕਹਿੰਦੇ ਵਰ ਕਰਮਾਂ ਅਨੁਸਾਰ ਦੇਵੇਂਗਾ ਕਿ ਉਲਟ? ਕਹਿੰਦੇ ਦੇਊਂ ਤਾਂ ਵੀ ਕਰਮਾਂ ਅਨੁਸਾਰ। ਫਿਰ ਅੱਗੇ ਤੇਥੋਂ ਕੀ ਮੰਗਣਾ ਹੈ, ਪਰਮੇਸ਼ਰ ਦੇ ਰਿਹਾ। ਇੰਦਰ ਨਾਰਾਜ਼ ਨਹੀਂ ਹੋਇਆ। ਫਿਰ ਬਰਮਾ ਪ੍ਰਗਟ ਹੋਇਆ, ਉਹਨੂੰ ਵੀ ਇਹੋ ਉੱਤਰ ਦਿੱਤਾ। ਫਿਰ ਸ਼ਿਵ ਜੀ ਪ੍ਰਗਟ ਹੋਇਆ, ਉਹਨੂੰ ਵੀ ਉੱਤਰ ਦਿੱਤਾ। ਵਿਸ਼ਨੂੰ ਜੀ ਪ੍ਰਗਟ, ਉਹਨੂੰ ਵੀ ਇਹੋ ਉੱਤਰ ਦਿੱਤਾ। ਤਿੰਨੇ ਦੇਵਤੇ ਪ੍ਰਗਟ ਹੋਏ, ਕਹਿਣ ਲੱਗੇ ਵੀ ਦੇਖੋ ਇਹ ਬੱਚਾ ਕਿੱਡਾ ਨਿਸ਼ਕਾਮੀ ਹੈ, ਕਿੱਡਾ ਗਿਆਨਵਾਨ ਹੈ, ਵਰ ਨਹੀਂ ਇਹ ਮੰਗਦਾ, ਇਹਦੇ ਹੱਥ ਪੈਰ ਹੈ ਨਹੀਂ। ਆਪਾਂ ਨੂੰ ਚਾਹੀਦਾ ਹੈ ਕਿ ਪਰਮੇਸ਼ਰ ਅੱਗੇ ਆਪਾਂ ਬੇਨਤੀ ਕਰਕੇ ਇਹਦੇ ਅੰਗ ਪੈਰ ਸਾਬਤ ਕਰ ਲਈਏ। ਉਸ ਵੇਲੇ ਸਾਰਿਆਂ ਦੇਵਤਿਆਂ ਨੂੰ ਮਿਲ ਕੇ ਮਹਾਰਾਜ ਅੱਗੇ ਬਿਨੈ ਕਰਕੇ ਸਾਧ ਸੰਗਤ ਜੀ ਸਰਬ ਅੰਤਰਜਾਮੀ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੇਨਤੀ ਇਹਨਾਂ ਦੀ ਮੰਨੀ ਗਈ। ਬੱਚੇ ਦਾ ਸੋਨੇ ਵਰਗਾ ਸਰੀਰ ਹੋ ਗਿਆ, ਸਾਰੇ ਅੰਗ ਸਾਬਤ ਹੋ ਗਏ, ਪੂਰਨ ਗਿਆਨ ਦੇ ਵਿੱਚ ਬੈਠਾ ਨਿਹਾਲ ਹੋਇਆ, ਗੁਣ ਗਾ ਰਿਹਾ। ਇਹ ਪੰਡਤ ਆਇਆ ਫਿਰ ਵੇਖਣ। ਜਦ ਵੇਖਣ ਆਇਆ ਤੇ ਸਾਰੇ ਅੰਗਾਂ ਸਮੇਤ ਵੇਖ ਕੇ ਕਹਿੰਦਾ ਓਹੋ ਮੈਂ ਤਾਂ ਬੜੀ ਗਲਤੀ ਕੀਤੀ, ਫਿਰ ਮਾਫੀ ਮੰਗੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ
ਬ੍ਰਹਮ ਗਿਆਨੀ ਕਉ ਖੋਜਹਿ ਮਹੇਸ਼ਰ।
ਮਹੇਸ਼ਰ ਸ਼ਿਵ ਜੀ, ਬ੍ਰਹਮਾ ਵਿਸ਼ਨੂੰ ਸ਼ਿਵ ਇੰਦਰ ਆਦਿਕ ਸਾਰੇ ਬ੍ਰਹਮਵੇਤੇ ਨੂੰ ਖੋਜਦੇ ਆ, ਭਾਲਦੇ ਕਿਤੋਂ ਦਰਸ਼ਨ ਹੋ ਜਾਣ।
ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਬ੍ਰਹਮ ਗਿਆਨੀ ਉਹ ਆਪ ਪਰਮੇਸ਼ਰ ਦਾ ਰੂਪ ਹਨ।
ਬ੍ਰਹਮ ਗਿਆਨੀ ਕੀ ਕੀਮਤ ਨਾਹਿ।
ਜਿਹੜੇ ਬ੍ਰਹਮਵੇਤੇ ਉਹਨਾਂ ਦੀ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾਂਦੀ, ਮੁੱਲ ਨਹੀਂ ਪਾਇਆ ਜਾ ਸਕਦਾ।
ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ।
ਜੋ ਕੁਝ ਸੰਸਾਰ 'ਚ ਵਰਤਾਰਾ ਵਰਦਾ ਸਭ ਕੁਝ ਮਨ 'ਚ ਹੀ ਹੈ। ਬ੍ਰਹਮ ਗਿਆਨੀ ਜਾਣਦਾ, ਅੰਤਰਜਾਮੀ ਹੈ, ਲੁਕੀ ਛਿਪੀ ਹੋਈ ਗੱਲ ਨਹੀਂ ਹੈ। ਸਾਰਾ ਸੰਸਾਰ ਉਹਨਾਂ ਦੇ ਮਨ ਦੇ ਵਿੱਚ ਹੀ, ਸਾਰੇ ਪਦਾਰਥ ਜਿੰਨੇ ਮਨ ਦੇ ਵਿੱਚ ਹੀ ਮਿੱਥਿਆ ਜਾਣ ਕਰਕੇ ਪਰਮੇਸ਼ਰ ਦੇ ਵਿੱਚ ਹੀ ਜੁੜੇ ਰਹਿੰਦੇ ਹਨ। ਅੰਤਰਜਾਮਤਾ ਸਾਰਿਆਂ ਦੀ ਹੈ, ਪਰ ਹੁਣ ਨਜ਼ਦੀਕ ਹੋਏ ਭੇਤ ਨਹੀਂ ਕਹਿੰਦੇ ਵੀ ਅਸੀਂ ਜਾਣਦੇ ਹਾਂ।
ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ।
ਜਿਹੜੇ ਬ੍ਰਹਮਵੇਤੇ ਉਹਨਾਂ ਦੇ ਭੇਤ ਨੂੰ, ਤੱਤ ਨੂੰ, ਸਿਧਾਂਤ ਨੂੰ ਕਿਹੜਾ ਜਾਣ ਸਕਦਾ ਹੈ?
ਬ੍ਰਹਮ ਗਿਆਨੀ ਕਉ ਸਦਾ ਆਦੇਸ।
ਸਤਿਗੁਰੂ ਜੀ ਕਹਿੰਦੇ ਬ੍ਰਹਮ ਗਿਆਨੀਆਂ ਦੀ ਸਦਾ ਭਾਈ ਸਭ ਸ੍ਰਿਸ਼ਟੀ ਨਮਸਕਾਰ ਹੀ ਕਰਦੀ ਹੈ, ਨਮਸਕਾਰ ਹੈ।
ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ।
ਬ੍ਰਹਮ ਗਿਆਨੀ ਦਾ ਜਿਹੜਾ ਅੱਧਾ ਅੱਖਰ ਹੈ ਨਾ, ਅੱਧਾ ਅੱਖਰ ਬ੍ਰਹਮ ਗਿਆਨੀ ਦਾ ਵੀ ਕਥਨ ਨਹੀਂ ਕੋਈ ਕਰ ਸਕਦਾ। ਬ੍ਰਹਮ ਗਿਆਨੀ ਦਾ ਪੂਰਨਤਾ ਕੋਈ ਕੀ ਕਥਨ ਕਰੇਗਾ? ਅੱਧਾ ਅੱਖਰ ਹੈ ਬ੍ਰਹਮ ਸ਼ਬਦ ਹੈ ਨਾ ਇੱਕ, ਬ੍ਰਹਮ ਗਿਆਨੀ ਇੱਕ ਪਦ ਹੈ ਸਾਬਤ, ਜਿਹੜਾ ਬ੍ਰਹਮ ਦਾ ਹੀ ਨਹੀਂ ਕਥਨ ਕੀਤਾ ਜਾਂਦਾ ਤੇ ਬ੍ਰਹਮ ਗਿਆਨੀ ਦਾ ਕੌਣ ਕਥਨ ਕਰ ਸਕੇਗਾ? ਇਸ ਕਰਕੇ ਅੱਧਾ ਅੱਖਰ ਵੀ ਨਹੀਂ ਕਥਨ ਕੀਤਾ ਜਾ ਸਕਦਾ। ਬ੍ਰਹਮ ਨਹੀਂ ਜਦੋਂ ਕਿਸੇ ਤੋਂ ਕਥਨ ਕੀਤਾ ਜਾਂਦਾ ਤੇ ਬ੍ਰਹਮ ਦੇ ਗਿਆਤੇ ਨੂੰ ਕਿਹੜਾ ਕਥਨ ਕਰੇਗਾ?
ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਖਰ। ਅੱਧ ਅਧਿਸ਼ਟਾਨ ਜਿਹੜਾ ਹੈ ਨਾ ਬ੍ਰਹਮ ਗਿਆਨੀ ਨੂੰ ਪ੍ਰਾਪਤ ਹੋਇਆ, ਇਹ ਅਖਰ ਖਰਨ ਤੋਂ ਰਹਿ ਜਿਹੜਾ ਬ੍ਰਹਮ ਸਰੂਪ ਹੈ, ਜਿਸ ਨੂੰ ਸ਼ਸਤਰ ਨਹੀਂ ਕੱਢ ਸਕਦਾ, ਅੱਗ ਨਹੀਂ ਸਾੜ ਸਕਦੀ, ਪਾਣੀ ਡੁਬੋ ਸਕਦਾ, ਐਸਾ ਖਰਨ ਤੋਂ ਰਹਿਤ ਅਧਿਸ਼ਟਾਨ ਜੋ ਬ੍ਰਹਮ ਗਿਆਨੀ ਨੂੰ ਪ੍ਰਾਪਤ ਹੋਇਆ ਹੈ, ਉਹ ਵੀ ਕੋਈ ਕਥਨ ਨਹੀਂ ਕਰ ਸਕਦਾ। ਇਸ ਪ੍ਰਕਾਰ ਹੈ ਬ੍ਰਹਮ ਵੇਤੇ ਜਿਹੜੇ ਹੈ ਉਹ ਸਦਾ ਸੁਤੰਤਰ ਹਨ।
ਬ੍ਰਹਮ ਗਿਆਨੀ
ਅਧਿਅਖ ਰੂਪ ਦੀ ਜੋ ਅਖਰ ਦੀ ਪ੍ਰਾਪਤੀ, ਉਹ ਕੌਣ ਕਥਨ ਕਰੇ ਬ੍ਰਹਮ ਵੇਤੇ ਨੂੰ?
ਬ੍ਰਹਮ ਗਿਆਨੀ ਸਰਬ ਕਾ ਠਾਕੁਰ।
ਬ੍ਰਹਮ ਗਿਆਨੀ ਤਾਂ ਸਾਰਿਆਂ ਦਾ ਠਾਕੁਰ ਸੁਆਮੀ ਹੈ।
ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ।
ਬ੍ਰਹਮ ਗਿਆਨੀ ਦੀ ਮਿਤ ਮਰਜ਼ਾਦਾ ਨੂੰ ਕੌਣ ਕਥਨ ਕਰੇ? ਨਹੀਂ ਕਥਨ ਕਰ ਸਕਦਾ ਕੋਈ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਬ੍ਰਹਮ ਗਿਆਨੀ ਦੀ ਜਿਹੜੀ ਗਤ ਮਰਜ਼ਾਦਾ ਰੀਤੀ ਹੈ, ਬ੍ਰਹਮ ਗਿਆਨੀ ਭਾਈ ਜਾਣਦਾ ਹੈ।
ਬ੍ਰਹਮ ਗਿਆਨੀ ਕਾ ਅੰਤ ਨਾ ਪਾਰ।
ਬ੍ਰਹਮ ਗਿਆਨੀ ਦਾ ਅੰਤ ਪਾਰਾਵਾਰ ਨਹੀਂ ਕਿਸੇ ਦੇ ਪਾਸੋਂ ਪਾਇਆ ਜਾਂਦਾ, ਆਰ ਪਾਰ ਲੋਕ ਲੋਕ ਕਰਕੇ।
ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ।
ਸਤਿਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਨੂੰ ਸਦਾ ਸਦਾ ਨਮਸਕਾਰ ਬੰਦਨਾ ਹੈ।
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ।
ਬ੍ਰਹਮ ਗਿਆਨੀ ਤਾਂ ਸਾਰੀ ਸ੍ਰਿਸ਼ਟੀ ਦਾ ਕਰਤਾ ਈਸ਼ਵਰ ਰੂਪ ਆਪ ਹੈ। ਈਸ਼ਵਰ ਨੂੰ ਤਾਂ ਜੱਗ ਦੇ ਉਤਪਤੀ ਪਾਲਣਾ ਲੈਤਾ ਦਾ ਫਿਕਰ ਹੈ, ਉਹ ਸਾਰਿਆਂ ਨੂੰ ਸ੍ਰੇਸ਼ਟ ਕਰਨ ਵਾਲਾ ਹੈ ਗਿਆਨਵਾਨ ਕਰਕੇ।
ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ।
ਬ੍ਰਹਮ ਗਿਆਨੀ ਜਿਹੜੇ ਸਦਾ ਜਿਉਂਦੇ ਹਨ, ਕਦੇ ਮਰਦੇ ਨਹੀਂ ਹਨ।
ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ।
ਬ੍ਰਹਮ ਗਿਆਨੀ ਜਿਹੜਾ ਹੈ ਮੁਕਤੀ ਦਾ ਤੇ ਜੁਗਤੀਆਂ ਦਾ, ਜੁਗਤ ਜੁੜਨ ਦਾ, ਪਰਮੇਸ਼ਰ ਲਿਵ ਲਾਉਣ ਕੇ ਸਾਰਿਆਂ ਗੁਣਾਂ ਦਾ ਦਾਤਾ ਹੈ।
ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ।
ਬ੍ਰਹਮ ਗਿਆਨੀ ਤਾਂ ਪੂਰਨ ਜੋ ਸਾਰਿਆਂ ਥਾਵਾਂ ਵਿਆਪਕ ਹੈ ਪਰਮੇਸ਼ਰ, ਪੁਰਖ ਪੁਰਸ਼ਾਰਥ ਪੂ ਆਦਿਕਾਂ ਤੋਂ ਰੱਖਿਆ ਕਰਨ ਵਾਲਾ ਹੈ, ਉਹ ਵਿਧਾਤਾ ਕਰਮ ਫਲ ਪ੍ਰਦਾਤਾ ਦਾ ਰੂਪ ਹੈ।
ਬ੍ਰਹਮ ਗਿਆਨੀ ਅਨਾਥ ਕਾ ਨਾਥ।
ਬ੍ਰਹਮ ਗਿਆਨੀ ਤਾਂ ਜਿਨ੍ਹਾਂ ਯਤੀਮਾਂ ਦਾ ਕੋਈ ਵੀ ਸੁਆਮੀ ਨਹੀਂ, ਉਹਨਾਂ ਦਾ ਸੁਆਮੀ ਹੈ।
ਬ੍ਰਹਮ ਗਿਆਨੀ ਕਾ ਸਭ ਊਪਰ ਹਾਥ।
ਬ੍ਰਹਮ ਵੇਤਿਆਂ ਦਾ ਸਾਰਿਆਂ ਤੇ ਕਿਰਪਾ ਦਾ ਭਰਿਆ ਹੋਇਆ ਹੱਥ ਹੈ, ਕਿਰਪਾ ਦਾ ਸਭ ਨੂੰ ਨਿਹਾਲ ਕਰਦਾ ਹੈ।
ਬ੍ਰਹਮ ਗਿਆਨੀ ਕਾ ਸਗਲ ਆਕਾਰ।
ਬ੍ਰਹਮ ਵੇਤੇ ਦਾ ਤਾਂ ਸਾਰਾ ਸੰਸਾਰ ਆਪ ਦਾ ਹੀ ਰੂਪ ਸਮਝਦਾ ਹੈ, ਸਾਰਾ ਆਕਾਰ ਉਹਨਾਂ ਦਾ ਹੀ ਹੈ।
ਬ੍ਰਹਮ ਗਿਆਨੀ ਆਪ ਨਿਰੰਕਾਰ।
ਬ੍ਰਹਮ ਗਿਆਨੀ ਆਕਾਰ 'ਚ ਨਹੀਂ ਫਸਦਾ, ਫੇਰ ਆਪ ਨਿਰਾਕਾਰ ਸਰੂਪ ਵਿੱਚ ਰਹਿੰਦਾ ਹੈ।
ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ।
ਬ੍ਰਹਮ ਗਿਆਨੀ ਦੀ ਜਿਹੜੀ ਸੋਭਾ ਹੈ ਬ੍ਰਹਮ ਗਿਆਨੀਆਂ ਨੂੰ ਬਣਦੀ ਹੈ।
ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ।
ਸਤਿਗੁਰੂ ਜੀ ਕਹਿੰਦੇ ਜਿਹੜਾ ਬ੍ਰਹਮ ਗਿਆਨੀ ਉਹ ਭਾਈ ਸਾਰਿਆਂ ਦਾ ਮਾਲਕ ਹੈ। ਇੱਕ ਵਾਰੀ ਦੀ ਗੱਲ ਹੈ ਸਾਧ ਸੰਗਤ ਜੀ, ਇੱਕ ਦੇਸ਼ ਵਿੱਚ ਇੱਕ ਮਹਾਤਮਾ ਚੰਗੇ ਸਾਧੂ ਅਤੀਤ ਸਨ, ਗੁਣਾਂ ਵਾਲੇ ਸਨ, ਉਹ ਭਿੱਖਿਆ ਵਾਸਤੇ ਗਏ। ਜੋ ਭਿੱਖਿਆ ਵਾਸਤੇ ਗਏ, ਉੱਥੋਂ ਦੇ ਜਿਹੜੇ ਲੋਕ ਸੀ ਉਹ ਕਹਿੰਦੇ ਸੀ ਜੀ ਬ੍ਰਹਮ ਗਿਆਨੀ ਹੁੰਨੇ, ਪੁੰਨ ਦਾਨ ਨਹੀਂ ਕਰਦੇ, ਕਿਉਂਕਿ ਪੁੰਨ ਦਾਨ ਕਰਿਆ ਫੇਰ ਮੁੜ ਕੇ ਜਨਮ ਧਾਰ ਕੇ ਲੈਣਾ ਪੈਂਦਾ, ਇਸ ਕਰਕੇ ਅਸੀਂ ਦਾਨ ਪੁੰਨ ਕਰਦੇ ਹੀ ਨਹੀਂ। ਸੰਤ ਆ ਗਏ। ਇਹ ਜਿਹੜਾ ਰਾਜਾ ਸੀ ਇਹਨਾਂ ਦੇ ਦੇਸ਼ ਦਾ, ਉਹਦੇ ਸਰੀਰ ਵਿੱਚ ਕੋਈ ਜਲਨਤਾ ਦੀ ਐਸੀ ਬਿਮਾਰੀ ਸੀ, ਉਹਨ ਬੜੇ ਯਤਨ ਕੀਤੇ, ਡਾਕਟਰਾਂ ਹਕੀਮਾਂ ਦੀਆਂ ਦਵਾਈਆਂ ਵਰਤੀਆਂ, ਰਾਜੀ ਨਾ ਹੋਇਆ। ਉਹ ਸੰਤਾਂ ਨੂੰ ਕਹਿਣ ਲੱਗਾ, ਮਹਾਰਾਜ ਕੋਈ ਰਾਜੀ ਕਰਨ ਦਾ ਉਪਾਅ ਦੱਸੋ। ਕਹਿੰਦੇ ਵੀ ਉਪਾਅ ਤਾਂ ਹੋ ਸਕਦਾ ਰਾਜਾ, ਜੇ ਬ੍ਰਹਮ ਗਿਆਨੀ ਦਾ ਤੇਲ ਕੱਢ ਕੇ ਤੇਰੇ ਤੇ ਮਲਿਆ ਜਾਵੇ ਤੂੰ ਰਾਜੀ ਹੋ ਸਕਦਾ। ਇਹ ਕਹਿਣ ਲੱਗਾ ਜੀ ਬ੍ਰਹਮ ਗਿਆਨੀ ਕਿੱਥੋਂ ਮਿਲਣ? ਕਹਿੰਦੇ ਸਾਰਾ ਦੇਸ਼ ਹੀ ਤੇਰਾ ਵਸਦਾ ਹੈ। ਉਹ ਸਾਰੇ ਕਹਿੰਦੇ ਸੀ ਬ੍ਰਹਮ ਗਿਆਨੀ ਹੈ। ਰਾਜੇ ਨੂੰ ਸਾਰਿਆਂ ਨੂੰ ਸੱਦ ਲਿਆ, ਬੁਲਾ ਲਏ, ਇਕੱਠੇ ਕਰ ਲਏ। ਕਹਿੰਦੇ ਕਿਉਂ ਵੀ ਤੁਸੀਂ ਬ੍ਰਹਮ ਗਿਆਨੀ ਹੋ? ਕਿ ਹਾਂ ਜੀ ਅਸੀਂ ਬ੍ਰਹਮ ਗਿਆਨੀ ਹਾਂ। ਰਾਜਾ ਕਹਿੰਦਾ ਫਿਰ ਇਉਂ ਗੱਲ ਹੈ ਜੀ, ਮੇਰੇ ਸਰੀਰ ਰਾਜੀ ਨਹੀਂ ਹੁੰਦਾ, ਇਹ ਤੁਸੀਂ ਕੋਈ ਖੁਸ਼ੀ ਨਾਲ ਆਪਦਾ ਸਰੀਰ ਦਿਓ, ਤੁਹਾਡਾ ਅਰਕ ਕੱਢ ਕੇ ਇਹ ਉੱਤੇ ਮਾਲਸ਼ ਕੀਤੀ ਜਾਵੇ ਤੇ ਫਿਰ ਮੈਂ ਰਾਜੀ ਹੋ ਜਾਊਂ। ਕਹਿੰਦੇ ਜੀ ਇਹ ਜੇ ਤਾਂ ਨਹੀਂ ਅਸੀਂ ਬ੍ਰਹਮ ਗਿਆਨੀ। ਉਹ ਮੀਆਂ ਮਜਨੂ ਵਾਂਗੂ ਲੱਡੂ ਪੇੜੇ ਖਾਣ ਵਾਲੇ ਬਣੇ ਬੈਠੇ ਸੀ। ਸੋ ਉਹ ਸਾਰੇ ਮੁੱਕਰ ਗਏ। ਕਹਿੰਦੇ ਐਵੇਂ ਨਾ ਰਾਜਾ ਧੱਕੇ ਨਾਲ ਨਾ ਇਹਨਾਂ ਨੂੰ ਚੀਰੀ, ਹੁਣ ਇੱਕ ਹੋਰ ਮਹਾਤਮਾ ਹੈ ਉਹਨਾਂ ਕੋਲੇ ਜਾ। ਹੋਰ ਮਹਾਤਮਾ ਦੇ ਕੋਲੇ ਰਾਜਾ ਗਿਆ। ਉਹ ਕਹਿਣ ਲੱਗਾ ਮਹਾਰਾਜ ਆਪ ਆਗਿਆ ਕਰੋ, ਕੀ ਪਾਲਕੀ ਲਿਆਓ? ਕਹਿੰਦੇ ਨਹੀਂ, ਸਾਡਾ ਘੋੜਾ ਤਕੜਾ, ਆਪੇ ਹੀ ਚੱਲ ਕੇ ਆ ਜਾਂਗੇ। ਇਹ ਬਚਨ ਕੀਤਾ, ਆਪ ਸਰੀਰ ਨਾਲ ਤੁਰ ਕੇ ਆ ਗਏ। ਆ ਕਹਿੰਦੇ ਰਾਜਾ ਕੀ ਗੱਲ ਹੈ? ਕਹਿਣ ਲੱਗਾ ਜੀ ਤੁਸੀਂ ਬ੍ਰਹਮ ਗਿਆਨੀ ਹੋ। ਕਹਿੰਦੇ ਵੀ ਅਸੀਂ ਤਾਂ ਨਹੀਂ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਤਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਅਸੀਂ ਬ੍ਰਹਮ ਗਿਆਨੀ ਕਿੱਥੇ ਹਾਂ? ਉਹਨਾਂ ਦੇ ਦਾਸਾਂ ਦੇ ਦਾਸ ਹੈ। ਤੂੰ ਗੱਲ ਦੱਸ ਕੰਮ ਕੀ ਹੈ? ਕਹਿੰਦਾ ਜੀ ਬ੍ਰਹਮ ਗਿਆਨੀ ਦਾ ਤੇਲ ਕੱਢ ਕੇ ਮੇਰੇ ਸਰੀਰ ਤੇ ਮਾਲਸ਼ ਕੀਤੀ ਜਾਵੇ ਜੇ ਤੇ ਮੈਂ ਰਾਜੀ ਹੋ ਸਕਦਾ, ਮੇਰਾ ਕੋਹੜ ਮੇਰਾ ਦੁੱਖ ਹਟ ਸਕਦਾ। ਸੰਤ ਕਹਿੰਦੇ ਤੂੰ ਰਾਜੀ ਤਾਂ ਭਾਈ ਨਿਗਾਹ ਨਾਲ ਹੀ ਹੋ ਸਕਦਾ, ਤੇ ਜੇ ਤੂੰ ਸਰੀਰ ਹਾਜ਼ਰ ਹੈ, ਜੇ ਤਾਂ ਤੇਲ ਕੱਢਣਾ ਸਾਰਾ। ਨਿਗਾਹ ਨਾਲ ਉਸ ਰਾਜੇ ਨੂੰ ਰਾਜੀ ਕਰਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਬਣੇ ਹੋਏ ਬੜੇ ਬ੍ਰਹਮ ਗਿਆਨੀ ਹੈ, ਪਰ ਭਾਗਾਂ ਵਾਲਾ ਕੋਈ ਉਹ ਸਾਰਿਆਂ ਦਾ ਧਨੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹੈ ਜਿਹੜਾ ਐਸਾ ਬ੍ਰਹਮਵੇਤਾ ਹੈ, ਨਜ਼ਰ ਨਾਲ ਹੀ ਨਿਹਾਲ ਕਰਨ ਵਾਲਾ, ਬ੍ਰਹਮ ਗਿਆਨ ਦੀ ਦ੍ਰਿਸ਼ਟ ਅੰਮ੍ਰਿਤ ਵਰਸੀ ਦੀ ਦਾਤ ਜੀ ਨੂੰ ਪ੍ਰਾਪਤ ਹੋਈ ਹੈ। ਇਹ ਬ੍ਰਹਮ ਗਿਆਨ ਦੇ ਲੱਛਣ ਗੁਰੂ ਸਾਹਿਬ ਆਪ ਹੀ ਜਾਣਦੇ ਹੈ। ਜਿਹਨੂੰ ਮਹਾਰਾਜ ਸਾਹਿਬ ਬਖਸ਼ਿਸ਼ ਕਰਨ ਉਹ ਦਾਸਾਂ ਦੇ ਦਾਸ ਬਣ ਕੇ ਲਾਭ ਉਠਾ ਸਕਦੇ ਹੈ। ਇਹ ਮਹਾਰਾਜ ਦੀ ਵਡਿਆਈ ਸਤਿਗੁਰੂ ਜੀ ਨੇ ਬ੍ਰਹਮ ਗਿਆਨ ਦੇ ਲੱਛਣ ਕੀਤੇ ਹਨ ਇਸ ਅੱਠਵੀਂ ਅਸ਼ਟਪਦੀ ਵਿੱਚ।
ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ।
ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।